ਖਬਰ ਮੋਹਾਲੀ ਦੇ ਖਰੜ ਤੋਂ ਹੈ, ਜਿੱਥੇ ਇੱਕ ਹਜ਼ਾਰ ਦੇ ਕਰੀਬ ਕੰਪਿਊਟਰ ਅਧਿਆਪਕਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਦਿੱਤਾ ਹੋਇਆ ਹੈ। ਧਰਨੇ ਦੇ ਚੱਲਦਿਆਂ Amritsar-ਚੰਡੀਗੜ ਰੋਡ ਤੇ ਜਾਮ ਲੱਗਾ ਹੋਇਆ ਹੈ। ਅਧਿਆਪਕ ਆਪਣੀਆਂ ਆਪਣੇ ਆਪ ਨੂੰ ਸਿੱਖਿਆ ਵਿਭਾਗ 'ਚ ਸ਼ਾਮਲ ਕਰਨ ਦੀ ਮੰਗ ਕਰ ਰਹੇ ਨੇ। Amritsar-ਚੰਡੀਗੜ ਰੋਡ ਤੇ ਜਾਮ ਲੱਗਾ ਹੋਇਆ ਹੈ। ਸਿੱਖਿਆ ਵਿਭਾਗ 'ਚ ਸ਼ਾਮਲ ਕਰਨ ਦੀ ਮੰਗ ਨੂੰ ਲੈ ਕੇ ਅਧਿਆਪਕਾਂ ਵੱਲੋਂ ਧਰਨਾ ਦਿੱਤਾ ਜਾ ਰਿਹਾ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਪੁਲਿਸ ਬਲ ਵੀ ਮੌਜੂਦ ਹੈ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਪੰਜਾਬ ਭਰ ਤੋਂ ਤਕਰੀਬਨ ਇੱਕ ਹਜ਼ਾਰ ਕੰਪਿਊਟਰ ਅਧਿਆਪਕ ਇਹ ਧਰਨਾ ਦੇ ਰਹੇ ਨੇ ਅਤੇ ਕਿਹਾ ਜਾ ਰਿਹਾ ਕਿ ਇਹਨਾਂ ਵੱਲੋਂ ਧਰਨਾ ਜੋ ਹੈ ਹੋਰ ਤੇਜ਼ ਕੀਤਾ ਜਾ ਸਕਦਾ ਹੈ। ਤਕਰੀਬਨ ਇੱਕ ਹਜ਼ਾਰ ਕੰਪਿਊਟਰ ਅਧਿਆਪਕਾਂ ਵੱਲੋਂ ਇਹ ਧਰਨਾ ਦਿੱਤਾ ਜਾ ਰਿਹਾ ਹੈ। ਪੰਜਾਬ ਸਰਕਾਰ ਖਿਲਾਫ ਇਹਨਾਂ ਅਧਿਆਪਕਾਂ ਦਾ ਰੋਸ ਵੇਖਣ ਨੂੰ ਮਿਲ ਰਿਹਾ ਹੈ। ਸੜਕਾਂ ਤੇ ਉਤਰ ਆਏ ਨੇ ਕੰਪਿਊਟਰ ਅਧਿਆਪਕ ਆਪਣੀਆਂ ਮੰਗਾਂ ਨੂੰ ਲੈ ਕੇ, ਪਰ ਇਹਨਾਂ ਦੇ ਧਰਨੇ ਕਾਰਨ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਆਮ ਲੋਕਾਂ ਨੂੰ, ਕਿਉਂਕਿ Amritsar-ਚੰਡੀਗੜ ਰੋਡ ਤੇ ਜਾਮ ਲੱਗਾ ਹੋਇਆ ਹੈ।
ਲੰਮੇ ਸਮੇਂ ਤੋਂ ਆਪਣੀਆਂ ਮੰਗਾਂ ਨੂੰ ਪੂਰੀਆਂ ਕਰਾਉਣ ਦੇ ਲਈ ਰੋਸ ਮੁਜ਼ਾਹਰੇ ਕਰ ਰਹੇ ਪੰਜਾਬ ਦੇ ਕੰਪਿਊਟਰ ਟੀਚਰਾਂ ਨੇ ਅੱਜ ਖਰੜ ਰੋਡ ਤੇ ਧਰਨਾ ਦਿੱਤਾ। ਤੁਸੀਂ ਵੇਖ ਸਕਦੇ ਹੋ ਪੂਰੇ ਪੰਜਾਬ ਤੋਂ ਇਹ ਸਾਰੇ ਕੰਪਿਊਟਰ ਟੀਚਰ ਨੇ, ਹਜ਼ਾਰ ਦੇ ਕਰੀਬ ਬੰਦਾ ਜਿਹੜੇ ਨੇ ਸਾਰੇ ਟੀਚਰ ਇੱਥੇ ਇਸ ਵੇਲੇ ਮੌਜੂਦ ਨੇ ਤੇ ਸੜਕ ਜਿਹੜੀ ਹੈ ਜਾਮ ਕੀਤੀ ਹੋਈ ਹੈ। ਇਹ ਜਿਹੜੀ ਸੜਕ ਤੁਸੀਂ ਵੇਖ ਸਕਦੇ ਹੋ, ਇਹ ਮੋਹਾਲੀ ਤੋਂ ਪੂਰੇ ਪੰਜਾਬ ਵਾਲੇ ਪਾਸੇ ਜਾਂਦੀ ਹੈ, ਜਦਕਿ ਦੂਸਰੇ ਪਾਸੇ ਇੱਕ ਹੋਰ ਸੜਕ ਹੈ ਜਿਹੜੇ ਇਸ ਦੇ ਬਿਲਕੁਲ ਨਾਲ ਲੱਗਦੀ ਹੈ, ਉਹ ਚੰਡੀਗੜ੍ਹ ਤੋਂ ਪੂਰੇ ਪੰਜਾਬ ਵੱਲ ਨੂੰ ਜਾਂਦੀ ਹੈ। ਦੋ ਰਸਤੇ ਜਿਹੜੇ ਨੇ ਜਿਨ੍ਹਾਂ ਦੀ ਟ੍ਰੈਫਿਕ ਜਿਹੜੀ ਰੁਕੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਥੇ ਜਾਮ ਲੱਗ ਰਿਹਾ, ਪਰ ਹੌਲੀ ਹੌਲੀ ਪੁਲਿਸ ਜਿਹੜੀ ਹੈ ਇਸ ਟ੍ਰੈਫਿਕ ਨੂੰ ਡਾਇਵਰਟ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਤੇ ਛੋਟੇ ਰਸਤਿਆਂ ਦੇ ਵਿੱਚੋਂ ਪਿੰਡਾਂ ਚੋਂ ਹੁੰਦੇ ਹੋਏ ਮੋਹਾਲੀ ਦੇ ਜਿਹੜੇ ਲੋਕ ਨੇ ਦੂਸਰੇ ਪਾਸੇ ਪਿੰਡਾਂ ਦੇ ਅੰਦਰੋਂ ਹੋ ਕੇ ਇਹ ਜਿਹੜਾ ਕਿਸੇ ਹੋਰ ਸ਼ਹਿਰ ਦੇ ਵਿੱਚ ਜਿਹੜੇ ਐਂਟਰੀ ਕਰ ਸਕਦੇ ਨੇ ਤੇ ਉਧਰੋਂ ਦੂਸਰੇ ਪਾਸੇ ਜਿਹੜੇ ਲੋਕ ਆ ਰਹੇ ਨੇ ਉਹ ਚੰਡੀਗੜ੍ਹ ਦੇ ਵਿੱਚ ਐਂਟਰੀ ਮੁੱਲਾਂਪੁਰ ਵਾਲੇ ਪਾਸੇ ਹੋ ਰਹੀ ਹੈ। ਇਹ ਮੰਗਾਂ ਨੇ ਇਹਨਾਂ ਦੀਆਂ ਕਿ ਇਹਨਾਂ ਨੂੰ ਸਿੱਖਿਆ ਵਿਭਾਗ ਦੇ ਵਿੱਚ ਐਂਟਰੀ ਇਹਨਾਂ ਦੀ ਕੀਤੀ ਜਾਵੇ, ਸਿੱਖਿਆ ਵਿਭਾਗ ਦੇ ਵਿੱਚ ਲਿਆਂਦਾ ਜਾਵੇ। ਫਿਲਹਾਲ ਇਹ ਸਾਰੇ ਅਧਿਆਪਕ ਜਿਹੜੇ ਨੇ ਸੀਐਸਆਰ ਦੇ ਅੰਡਰ ਨੇ, ਪਰ ਹੁਣ ਤੱਕ ਇਹਨਾਂ ਦੀ ਮੰਗਾਂ ਨੂੰ ਲੈ ਕੇ ਸਰਕਾਰ ਨੇ ਇਹਨਾਂ ਦੀ ਇੱਕ ਨਹੀਂ ਸੁਣੀ, ਜਿਸ ਕਰਕੇ ਅੱਜ ਇਹ ਇੱਥੇ ਰੋਸ ਮੁਜ਼ਾਹਰਾ ਕਰ ਰਹੇ ਨੇ। Jasmeet Kaur, A B P news, Mohali.